ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਠਿੰਡੇ ਸ਼ਹਿਰ ਦੇ ਵਿੱਚ ਅੱਜ ਇੱਕ ਸੈਲੂਨ ਦਾ ਉਦਘਾਟਨ ਹੋਇਆ ਹੈ। ਸੈਲੂਨ ਦਾ ਤੁਸੀਂ ਮਤਲਬ ਸਾਰੇ ਸਮਝਦੇ ਹੋਵੋਗੇ, ਜਿੱਥੇ ਕੇਸ ਕੱਟੇ ਜਾਂਦੇ ਆ, ਵਾਲ ਕੱਟੇ ਜਾਂਦੇ ਆ। ਉਸ ਉਦਘਾਟਨ ਦੇ ਉੱਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਪੁਨਰ ਸੁਰਜੀਤੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਤੇ ਵੱਡੇ ਆਗੂ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ। ਮੈਂ ਵੇਖ ਕੇ ਹੈਰਾਨ ਹੋ ਗਿਆ, ਬੜੀ ਸ਼ਰਮ ਮਹਿਸੂਸ ਹੋਈ ਕਿ ਰੱਖੜਾ ਸਾਹਿਬ ਨਾਲ ਬਾਈਟ ਵੀ ਦਿੰਦੇ ਪਏ ਆ ਕਿ ਰੱਬ ਇਹਨਾਂ ਸਲੂਨ ਵਾਲਿਆਂ ਨੂੰ ਦੁੱਗਣੀ ਤਿੱਗਣੀ ਤਰੱਕੀ ਬਖਸ਼ੇ। ਵਾਹ ਵਾਹ ਰੱਖੜਾ ਸਾਹਿਬ। ਤੇ ਇਹ ਵੀ ਪਤਾ ਲੱਗਾ ਕਿ ਰੱਖੜਾ ਸਾਹਿਬ ਇਸ ਤੋਂ ਪਹਿਲਾਂ, ਇਸ ਉਦਘਾਟਨ ਕਰਨ ਤੋਂ ਪਹਿਲਾਂ ਇਸ ਪੁਨਰ ਸੁਰਜੀਤੀ ਦੇ ਪ੍ਰਧਾਨ ਸਾਬਕਾ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਘਰ ਪਹਿਲਾਂ ਵੀ ਗਏ ਤੇ ਜਦੋਂ ਉਦਘਾਟਨ ਕੀਤਾ ਉਸ ਤੋਂ ਬਾਅਦ ਵਿੱਚ ਵੀ ਗਏ। ਪਹਿਲਾਂ ਤਾਂ ਸ਼ਾਇਦ ਉਹਨਾਂ ਕੋਲੋਂ ਥਾਪੜਾ ਲੈਣ ਗਏ ਹੋਣਗੇ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਕਿ ਦੱਸੋ ਵਰ ਪੁਨਰ ਸੁਰਜੀਤੀ ਵੱਲੋਂ ਸਿੱਖੀ ਦੇ ਪ੍ਰਚਾਰ ਪ੍ਰਸਾਰ 'ਚ ਵਾਧਾ ਕਰਨ ਵਾਸਤੇ ਜਿਹੜਾ ਕੰਮ ਅੱਜ ਕਰਨ ਵਾਸਤੇ ਆਇਆ ਉਹਦੇ ਲਈ ਮੈਨੂੰ ਉਪਦੇਸ਼ ਜਾਰੀ ਕਰੋ। ਫਿਰ ਉੱਥੋਂ ਉਪਦੇਸ਼ ਲੈ ਕੇ ਤੇ ਰੱਖੜਾ ਸਾਹਿਬ ਇਹ ਸਲੂਨ ਦੇ ਵਿੱਚ ਪਹੁੰਚੇ ਹੋਣਗੇ ਤੇ ਨਾਲ ਮੈਂ ਬਾਈਟ ਸੁਣ ਰਿਹਾ ਸਾਂ, ਕਹਿੰਦੇ ਕਿ ਇਹਨਾਂ ਨੂੰ ਰੱਬ ਦੁੱਗਣੀ ਤਿੱਗਣੀ ਤਰੱਕੀ ਬਖਸ਼ੇ। ਵਾਹ ਰੱਖੜਾ ਸਾਹਿਬ, ਵਾਹ ਗਿਆਨੀ ਹਰਪ੍ਰੀਤ ਸਿੰਘ ਜੀ, ਕਿਆ ਬਾ ਕਮਾਲ ਸਿੱਖੀ ਦਾ ਪ੍ਰਚਾਰ ਹੈ। ਜਿੱਥੇ ਕੇਸ ਕਤਲ ਹੁੰਦੇ ਹੋਣ, ਕੋਈ ਹਿੰਦੂ ਵੀਰ ਆ ਕੇ ਉੱਥੇ ਕਰਵਾ ਲਵੇ, ਕੋਈ ਮੁਸਲਮਾਨ, ਕੋਈ ਈਸਾਈ ਭਰਾ ਕਰਵਾ ਲਵੇ, ਸਾਨੂੰ ਉਸ ਗੱਲ ਨਾਲ ਨਹੀਂ, ਪਰ ਇੱਕ ਆਪਣੇ ਆਪ ਦੇ ਵਿੱਚ ਸਿੱਖਾਂ ਦੀ ਸਭ ਤੋਂ ਵੱਡੀ ਗੱਲ ਕਹਿੰਦੇ ਕਿ ਅਸੀਂ ਸਭ ਤੋਂ ਵੱਡੇ ਐ ਸਿੱਖਾਂ ਦੇ ਪੈਰੋਕਾਰ, ਅਸੀਂ ਆ ਸਭ ਤੋਂ ਵੱਡੇ ਸਿੱਖ। ਅਸੀਂ ਤਾਂ ਪੁਨਰ ਸੁਰਜੀਤੀ ਅਕਾਲੀ ਦਲ ਬਣਾਇਆ ਕਿ ਪਹਿਲੇ ਅਕਾਲੀ ਦਲ 'ਚ ਸਿੱਖੀ ਨਹੀਂ ਸੀ ਰਹਿ ਗਈ। ਆ ਇਹਨਾਂ ਦੀ ਸਿੱਖੀ ਦਾ ਚਿਹਰਾ ਮੋਹਰਾ ਸਾਹਮਣੇ ਆ ਗਿਆ। ਉਧਰੋਂ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੋਵੇ, ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਹਰ ਥਾਂ ਤੇ ਗੱਲ ਹੋ ਰਹੀ ਹੋਵੇ ਤੇ ਸੁਰਜੀਤ ਸਿੰਘ ਰੱਖੜਾ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਥਾਪੜਾ ਲੈ ਕੇ ਸਲੂਨ ਦੇ ਉਦਘਾਟਨਾਂ ਤੇ ਪਹੁੰਚੇ ਹੋਣ ਤੇ ਸਲੂਨ ਦੇ ਉਦਘਾਟਨਾਂ ਦੇ ਉੱਤੇ ਵਧਾਈਆਂ ਦਿੰਦੇ ਪਏ ਹੋਣ ਤੇ ਉੱਥੇ ਨਾਲ ਕਾਮਨਾ ਕਰਦੇ ਹੋਣ, ਗੁਰੂ ਅੱਗੇ ਅਰਦਾਸ ਕਰਦੇ ਹੋਣ ਕਿ ਇਹ ਦੁੱਗਣੀ ਤਿੱਗਣੀ ਤਰੱਕੀ ਕਰਨ, ਉਹ ਵੀ ਪੰਜਾਬ ਦੀ ਧਰਤੀ, ਖਾਲਸੇ ਪੰਥ ਦੀ ਧਰਤੀ ਦੇ ਉੱਤੇ, ਤੇ ਆਪਣੇ ਆਪ ਨੂੰ ਜਿਹੜੇ ਵੱਡੇ ਪੰਥਕ ਕਹਾਉਂਦੇ ਆ। ਹੁਣ ਇੱਥੇ ਗਿਆਨੀ ਹਰਪ੍ਰੀਤ ਸਿੰਘ, ਸੁਰਜੀਤ ਸਿੰਘ ਰੱਖੜਾ ਸਾਹਿਬ ਕੀ ਪੰਥ ਨੂੰ ਸੇਧ ਦੇਣਗੇ, ਕੀ ਪੰਥ ਨੂੰ ਜਵਾਬ ਦੇਣਗੇ? ਕੀ ਮੈਂ ਤਾਂ ਬੇਨਤੀ ਕਰਾਂਗਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਵੀ ਕਿ ਇਹਨਾਂ ਨੂੰ ਤਲਬ ਜ਼ਰੂਰ ਕਰੋ, ਇਹਨਾਂ ਨੂੰ ਪੁੱਛੋ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਚਾਹੇ ਤਾਂ ਮੁਨਕਰ ਹੋ ਜਾਓ ਕਿ ਸਾਡਾ ਸਿੱਖੀ ਨਾਲ ਕੋਈ ਸੰਬੰਧ ਨਹੀਂ, ਇਹ ਲੋਕ ਇਹ ਗੱਲ ਕਹਿ ਦੇਣ ਕਿ ਸਾਡਾ ਸਿੱਖੀ ਨਾਲ ਕੋਈ ਸੰਬੰਧ ਨਹੀਂ, ਤੇ ਜੇ ਭਾਈ ਸਿੱਖੀ ਨਾਲ ਸੰਬੰਧ ਹੈ ਤੇ ਫਿਰ ਆਹ ਜਿਹੜੇ ਉਦਘਾਟਨ ਨੇ ਇਹਨਾਂ ਦੇ ਜਾ ਕੇ ਫਿਰ ਤੁਸੀਂ ਕੀ ਖੱਟਿਆ ਤੇ ਕੀ ਕਮਾਇਆ ਤੇ ਕੀ ਸੇਧ ਦੇ ਕੇ ਆਏ ਹੋ ਸਿੱਖ ਪੰਥ ਨੂੰ? ਕੀ ਤੁਹਾਡਾ ਜਿਹੜਾ ਅਕਾਲੀ ਦਲ ਹੈ, ਹੁਣ ਇਹ ਸਿੱਖੀ ਦਾ ਪ੍ਰਚਾਰ ਕਰੇਗਾ? ਕੀ ਜਿਹੜੇ ਲੋਕ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਿਹਦੇ ਇਸ਼ਾਰੇ ਦੇ ਉੱਤੇ ਕਮਜ਼ੋਰ ਕਰਨ ਵਾਸਤੇ ਕਿਵੇਂ ਤੁਰੇ ਹੋਏ ਸੋ, ਅੱਜ ਤੁਹਾਡੀ ਜਿਹੜੀ ਉਹ ਗੱਲ ਆ ਉਹ ਸਾਹਮਣੇ ਆਉਣੀ ਸ਼ੁਰੂ ਹੋ ਗਈ ਕਿ ਤੁਹਾਡਾ ਮੁੱਖ ਏਜੰਡਾ ਕੀ ਸੀ ਤੇ ਤੁਸੀਂ ਬਾਹਰਲਾ ਜਿਹੜਾ ਤੁਹਾਡਾ ਭੇਸ ਹੈ ਉਹ ਕੀ ਹੈ ਤੇ ਅੰਦਰ ਤੁਸੀਂ ਸਿੱਖੀ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀਆਂ ਦੇ ਕੇ ਕਿਵੇਂ ਖੋਰਾ ਲਾਉਣ ਵਾਸਤੇ ਤੁਰੇ ਹੋ। ਆਹ ਜਿਹੜਾ ਸਾਰਾ ਕੁਝ ਸਾਹਮਣੇ ਵੇਖਣ ਨੂੰ ਮਿਲਿਆ, ਬਹੁਤ ਹੀ ਸ਼ਰਮ ਮਹਿਸੂਸ ਹੋਈ ਕਿ ਜਿੱਥੇ ਸਿੱਖ ਪੰਥ ਅੱਜ ਆਪਣੇ ਮਹਾਨ ਯੋਧਿਆਂ ਨੂੰ ਯਾਦ ਕਰ ਰਿਹਾ ਹੈ, ਉਹਨਾਂ ਨੂੰ ਨਤਮਸਤਕ ਹੋ ਰਿਹਾ ਹੈ, ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ, ਉੱਥੇ ਸੁਰਜੀਤ ਸਿੰਘ ਰੱਖੜੇ ਵਰਗੇ ਆਪਣੇ ਆਪ ਨੂੰ ਬੜੇ ਉੱਚ ਸਿੱਖ ਆਗੂ ਕਹਾਉਂਦਿਆਂ ਹੋਇਆਂ ਇਹ ਸਲੂਨ ਦੇ ਉਦਘਾਟਨਾਂ ਤੇ ਜਾ ਕੇ ਤਰੱਕੀ ਦੀਆਂ ਅਰਦਾਸਾਂ ਕਰ ਰਹੇ ਨੇ ਉਹ ਸਲੂਨ ਵਾਲਿਆਂ ਦੀਆਂ। ਚਲੋ ਉਹਨਾਂ ਦਾ ਕਾਰੋਬਾਰ, ਉਹਨਾਂ ਨੂੰ ਕਿਸ ਤਰ੍ਹਾਂ ਦਾ ਲਾਹੇਵੰਦ, ਕਿਸ ਤਰ੍ਹਾਂ ਦਾ ਨਹੀਂ, ਅਸੀਂ ਉਸ ਬਾਰੇ ਕੋਈ ਟਿੱਪਣੀ ਨਹੀਂ ਕਰਦੇ। ਪਰ ਸੁਰਜੀਤ ਸਿੰਘ ਰੱਖੜਾ ਸਾਹਿਬ ਦੇ ਇਸ ਮੌਕੇ ਤੇ ਜਾਣਾ, ਇਸ ਮੌਕੇ ਤੇ ਜਾ ਕੇ ਉੱਥੇ ਇਸ ਤਰ੍ਹਾਂ ਦੇ ਬਚਨ ਕਰਨੇ, ਇਸ ਤਰ੍ਹਾਂ ਦੇ ਦਿਨ ਦਿਹਾੜਿਆਂ ਦੇ ਉੱਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਇਹ ਤੋਂ ਸਿੱਧੋ ਸਿੱਧਾ ਪੁਨਰ ਸੁਰਜੀਤੀ ਅਕਾਲੀ ਦਲ ਹੁਣ ਇਹ ਸਾਹਮਣੇ ਆ ਕੇ ਦੱਸੇ ਤੇ ਗਿਆਨੀ ਹਰਪ੍ਰੀਤ ਸਿੰਘ ਕੀ ਸੁਰਜੀਤ ਸਿੰਘ ਰੱਖੜਾ ਨੂੰ ਆਪਣੇ ਜਿਹੜੇ ਪੁਨਰ ਸੁਰਜੀਤੀ ਅਕਾਲੀ ਦਲ ਉਹਦੇ ਚੋਂ ਕੱਢਣਗੇ? ਕੀ ਸਾਰੇ ਜਿੰਨੇ ਉਹਨਾਂ ਦੇ ਆਗੂ ਨੇ ਉਹ ਕਿਸ ਵਾਸਤੇ ਤੁਰੇ ਨੇ ਜਾਂ ਉਹਨਾਂ ਦਾ ਮੁੱਖ ਮਕਸਦ ਕੀ ਹੈ, ਇਹਦੇ ਬਾਰੇ ਦੱਸਣਗੇ। ਆਓ ਸਾਰਾ ਕੁਝ ਆਪਾਂ ਹੁਣ ਵੇਖੀਏ ਤੇ ਇਹਨਾਂ ਬਾਰੇ ਵੀ ਕੁਝ ਨਾ ਕੁਝ ਜਾਣੀਏ।